ਸਾਰਿਆਂ ਨੂੰ ਅੱਜ ਮੈਂ ਕਾਫੀ ਦਿਨਾਂ ਬਾਅਦ ਲਾਈਵ ਆ ਰਹੀ ਹਾਂ ਪਰ ਮੈਂ ਬਹੁਤ ਸਾਰੀਆਂ ਪੋਸਟ ਜਿਹੜੀਆਂ ਆ ਉਹ ਮੈਂ ਸ਼ੇਅਰ ਕੀਤੀਆਂ ਇਸ ਦੌਰਾਨ ਔਰ ਇੰਪੈਕਟ ਮੈਂ ਇੱਕ ਫਿਲਮ ਕਰ ਰਹੀ ਹਾਂ ਕਾਂਸਟੇਬਲ ਹਰਜੀਤ ਕੌਰ ਔਰ ਕਾਂਸਟੇਬਲ ਹਰਜੀਤ ਕੌਰ ਦੀਆਂ ਲੁਕਸ ਤੁਸੀਂ ਸਾਰਿਆਂ ਨੇ ਬਹੁਤ ਲਾਈਕ ਕੀਤੀਆਂ ਔਰ ਸ਼ੇਅਰ ਕੀਤੀਆਂ ਔਰ ਇਹ ਪਿਕਚਰਸ ਵੀ ਔਰ ਸਾਰਿਆਂ ਦੇ ਬਹੁਤ ਵਧੀਆ ਕਮੈਂਟਸ ਵੀ ਆਏ ਕਿ ਮੈਮ ਤੁਸੀਂ ਰੀਅਲ ਕਾਂਸਟੇਬਲ ਲੱਗ ਰਹੇ ਹੋ ਔਰ ਮੈਂ ਹਮੇਸ਼ਾ ਹੀ ਮੁੱਦਿਆਂ ਦੀ ਗੱਲ ਕੀਤੀ ਹੈ ਆਪਣੇ ਲਾਈਵ ਤੇ ਆ ਕੇ ਔਰ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਔਰ ਇਨਫੈਕਟ ਅੱਜ ਵੀ ਇਹੀ ਗੱਲ ਕਰਨ ਵਾਸਤੇ ਮੈਂ ਫੇਸਬੁੱਕ ਲਾਈਵ ਆਈ ਹਾਂ ਸੋ ਤੁਸੀਂ ਸਾਰਿਆਂ ਨੇ ਸੁਣਿਆ ਕਿ ਸਾਡੀ ਭੈਣ ਬਿਨੇਸ਼ ਫੋਰਗੋਟ ਨੋ ਅੱਜ ਕਿੰਨਾ ਵੱਡਾ ਤਕਾ ਲੱਗਾ ਬਿਕਾਜ਼ ਸਾਡੇ ਦੇਸ਼ ਦਾ ਨਾਮ ਰੋਸ਼ਨ ਕਰਨ ਵਾਸਤੇ ਉਭar ਗਏ ਸੀਗੇ ਔਰ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਥੋੜਾ ਜਿਹਾ ਵੇਟ ਕਰਕੇ ਉਹਨਾਂ ਨੂੰ ਟੂਰਨਾਮੈਂਟ ਦੇ ਵਿੱਚੋਂ ਕੱਢਿਆ ਗਿਆ ਬਟ ਮੈਂ ਇੱਕ ਗੱਲ ਕਹਿਣਾ ਚਾਹਨੀ ਹਾਂ ਕਿ ਮੇਰੀ ਪੈਨ ਵਾਸਤੇ ਸਪੈਸ਼ਲੀ ਬਿਕਾਜ਼ ਉਹਨਾਂ ਨੇ ਜ਼ਿੰਦਗੀ ਦੇ ਵਿੱਚ ਬਹੁਤ ਵੱਡੀਆਂ ਉਪलब्ਧੀਆਂ ਜਿਹੜੀਆਂ ਆ ਉਹ ਹਾਸਲ ਕੀਤੀਆਂ ਨੇ ਔਰ ਪਿਛਲੇ ਦਿਨਾਂ ਅਸੀਂ ਉਹਨਾਂ ਨੂੰ ਦੇਖਿਆ ਸੀਗਾ ਕਿਸਾਨੀ ਅੰਦੋਲਨ ਦੌਰਾਨ ਵੀ ਜਦੋਂ ਉਸ ਤੋਂ ਬਾਅਦ ਪਹਿਲਵਾਨਾਂ ਦਾ ਧਰਨਾ ਲੱਗਾ ਸੀਗਾ ਉਹਨਾਂ ਨੇ ਪਹਿਲਵਾਨਾਂ ਦੀ ਜਿਹੜੀ ਆਵਾਜ਼ بلند ਕੀਤੀ ਸੀਗੀ ਔਰ ਰੋਡਸ ਦੇ ਉੱਤੇ ਬੈਠ ਕੇ ਔਰ ਪੁਲਿਸ ਦਾ ਅਤਿਆਚਾਰ ਸਹਿ ਕੇ politcal system ਦੇ ਖਿਲਾਫ ਇੱਕ ਆਵਾਜ਼ ਚੁੱਕੀ ਸੀਗੀ ਇੱਕ ਇਨਸਾਫ ਦੀ ਆਵਾਜ਼ ਚੁੱਕੀ ਸੀ ਸੋ ਬਹੁਤ ਘੱਟ ਕੁੜੀਆਂ ਹੁੰਦੀਆਂ ਨੇ ਜਿਹੜੀਆਂ ਕਿ ਸਮਾਜ ਦੇ ਵਿੱਚ ਸਮਾਜ ਵਾਸਤੇ ਵੀ ਲੜਦੀਆਂ ਨੇ ਸਹੀ ਗਲਤ ਵਾਸਤੇ ਵੀ ਲੜਦੀਆਂ ਨੇ ਔਰ ਆਪਣੇ ਦੇਸ਼ ਦਾ ਨਾਮ ਵੀ ਰੋਸ਼ਨ ਕਰਦੀਆਂ ਨੇ ਵਰਲਡ ਪੱਧਰ ਦੇ ਉੱਤੇ ਸੋ ਮੈਂ ਸੈਲੂਟ ਕਰਦੀ ਹਾਂ ਉਹਨਾਂ ਨੂੰ ਔਰ ਮੇਰਾ ਦਿਲੋਂ ਮੇਰੀ ਰਿਸਪੈਕਟ ਹੈ ਮੇਰੀ ਪੈਨ ਵਾਸਤੇ ਸੋ ਮੈਂ ਇੱਕ ਗੱਲ ਕਹਿਣਾ ਚਾਹੁੰਦੀ ਐ ਕਿ ਕਦੀ ਵੀ ਜ਼ਿੰਦਗੀ ਦੇ ਵਿੱਚ ਆਪਾਂ ਨੂੰ ਹੌਸਲਾ ਨਹੀਂ ਹਾਰਨਾ ਚਾਹੀਦਾ ਜਦੋਂ ਅਸੀਂ ਇੰਨੀਆਂ ਮਜ਼ਬੂਤ ਆਪਣੀਆਂ ਭੈਣਾਂ ਨੂੰ ਦੇਖਦੇ ਆਂ ਵੀ ਕਿੰਨਾ ਕੋ ਸਟਰਗਲ ਕਰਨ ਦੇ ਬਾਅਦ ਕਿੱਥੋਂ ਓਟ ਕੇ ਕਿੱਥੇ ਜਾਣਾ ਯੂ نو ਉਹ ਸਾਡੇ ਸਾਰਿਆਂ ਵਾਸਤੇ ਇੱਕ ਇਨਸਪੀਰੇਸ਼ਨ ਦਾ ਕੰਮ ਕਰਦੇ ਨੇ ਔਰ ਉਹਨਾਂ ਜਿਹੜੀਆਂ ਹੋਰ ਵੀ ਕਿੰਨੀਆਂ ਕੁੜੀਆਂ ਉਹਨਾਂ ਨੂੰ ਦੇਖਦੀਆਂ ਹੋਣਗੀਆਂ ਕਿਉਂਕਿ ਪਹਿਲਵਾਨੀ ਕਰਨੀ ਰੈਸਲਿੰਗ ਕਰਨੀ ਕੋਈ ਸੌਖਾ ਕੰਮ ਨਹੀਂ ਬਹੁਤ ਔਖਾ ਕੰਮ ਹੈ ਔਰ sports ਦਾ ਕਿਹ ਕੋਈ ਵੀ ਜੇ ਆਪਾਂ ਖੇਤਰ ਲਈਏ ਤੇ ਬਹੁਤ ਔਖਾ ਹੁੰਦਾ ਹੈ ਔਰ ਉਹ ਵੀ ਆਪਾਂ ਨੂੰ sports ਨੂੰ ਵਧਾਵਾ ਦੇਣਾ ਚਾਹੀਦਾ ਹੈ ਔਰ ਹਮੇਸ਼ਾ drugs ਦੇ ਖਿਲਾਫ ਆਪਾਂ ਆਵਾਜ਼ ਚੁੱਕਦੇ ਆਂ sports ਨੂੰ ਮਜ਼ਬੂਤੀ ਦੇ ਨਾਲ ਅੱਗੇ ਵਧਾਵਾ ਦੇਣ ਦੀ ਗੱਲ ਕਰਦੇ ਆਂ ਔਰ ਮੈਂ ਮੈਨੂੰ ਪਤਾ ਹੈ ਵੀ ਦੇਸ਼ ਭਾਰ ਦੇ ਵਿੱਚ ਬਹੁਤ ਸਾਰੀਆਂ ਸਾਡੀਆਂ ਪੈਣਾ ਖਾਸ ਕਰਕੇ ਮੈਂ ਕਹੂੰਗੀ ਹਰਿਆਣਾ ਪੰਜਾਬ ਦੇ ਵਿੱਚ ਸਾਡੀਆਂ ਪੈਣਾ ਜਾਂ ਭਰਾ ਸਾਰੇ ਉਹਨਾਂ ਨੂੰ ਦੇਖਦੇ ਆ ਔਰ ਉਹਨਾਂ ਵੱਲ ਦੇਖ ਕੇ ਇਨਸਪੀਰੇਸ਼ਨ ਲੈਂਦੇ ਨੇ ਵੀ ਇਹ ਇੱਥੇ ਤੱਕ ਪਹੁੰਚ ਕੇ ਆਪਣੇ ਦੇਸ਼ ਦਾ ਨਾਮ ਰੌਸ਼ਨ ਕਰ ਰਹੇ ਆ ਔਰ ਬਹੁਤ ਸਾਰੇ ਬੱਚੇ ਜਿਹੜੇ sports ਦੇ ਵਿੱਚ ਹੈ ਉਹ ਇਨਕਰੇਜ ਹੁੰਦੇ ਆ ਸਾਡੀ ਭੈਣ ਨੂੰ ਦੇਖ ਕੇ ਔਰ ਮੈਂ ਤੇ ਇੱਕੋ ਗੱਲ ਕਹਿਣਾ ਚਾਹੂੰਗੀ ਕਿ ਅਸੀਂ ਸਾਰੇ ਜਾਣੇ ਬਹੁਤ ਜ਼ਿਆਦਾ ਇਨਸਪਾਇਰ ਆ ਤੁਹਾਡੇ ਤੋਂ ਔਰ ਤੁਹਾਡਾ ਜਿਹੜਾ ਫ਼ਾਸਲਾ ਹੈ ਉਹ ਬਹੁਤ ਹੀ ਮਜ਼ਬੂਤ ਹੈ ਔਰ ਤੁਸੀਂ ਕਿਸਾਨ ਦੀ ਧੀ ਹੋ ਕੇ ਸਾਡੇ ਦੇਸ਼ ਦਾ ਨਾਮ ਰੌਸ਼ਨ ਕੀਤਾ ਹੈ ਬਹੁਤ ਜ਼ਿਆਦਾ ਮੈਨੂੰ ਪਤਾ ਹੈ ਤੁਸੀਂ ਸਟਰਗਲ ਕੀਤਾ ਹੈ ਬਹੁਤ ਮਿਹਨਤ ਕੀਤੀ ਹੈ ਇੱਥੇ ਤੱਕ ਪਹੁੰਚਣ ਵਾਸਤੇ ਸੋ ਬੀਂਗ ਅ ਸੋਨੀਆ ਮਾਨ ਆਲਸੋ ਬੀਂਗ ਅ ਕਨਸਟੇਬਲ ਹਰਜੀਤ ਕੌਰ ਆਲਸੋ ਸੋ ਸਾਡੀ ਸਾਰੀ ਟੀਮ ਕਨਸਟੇਬਲ ਹਰਜੀਤ ਕੌਰ ਦੀ ਸਾਰੀ ਟੀਮ ਵੱਲੋਂ ਅਸੀਂ ਡਿਸਾਈਡ ਕੀਤਾ ਸੀਗਾ ਮੈਨੂੰ ਪਤਾ ਹੈ ਬਹੁਤ ਛੋਟਾ ਜਿਹਾ ਟੋਕਨ ਆਫ ਰਿਸਪੈਕਟ ਹੈ ਬਟ ਕੇਬਲ 1 ਐਂਡ ਕਨਸਟੇਬਲ ਹਰਜੀਤ ਕੌਰ ਵੱਲੋਂ ਅਸੀਂ ਸੋਚਿਆ ਹੈ ਕਿ ਅਸੀਂ ਸਾਡੀ ਭੈਣ ਫੁਗਾਟ ਜੀ ਨੂੰ 5 ਲੱਖ ਰੁਪਏ ਦਾ ਅਸੀਂ ਇੱਕ ਟੋਕਨ ਆਫ ਰਿਸਪੈਕਟ ਦੇਈਏ ਕਿਉਂਕਿ ਤੁਸੀਂ ਇਹ ਤੇ ਕੁਝ ਵੀ ਨਹੀਂ ਟੋਕਨ ਆਫ ਰਿਸਪੈਕਟ ਹੈ ਬਟ ਤੁਹਾਡੀ ਇੱਜ਼ਤ ਸਾਡੇ ਦਿਲ ਚ ਬਹੁਤ ਜ਼ਿਆਦਾ ਹੈ ਇਨ ਫੈਕਟ ਮੈਂ ਕੇਵਲ ਵਨ ਔਰ ਸਾਗਾ ਯੂਨੀਸਿਸ ਨੂੰ ਇਹ ਵੀ ਕਹਿਣਾ ਚਾਹੁੰਦੀ ਆ ਕਿ ਸਾਡੀ ਭੈਣ ਦੇ ਉੱਤੇ ਫਿਲਮ ਬਣਨੀ ਚਾਹੀਦੀ ਹੈ ਔਰ ਕਿਉਂਕਿ ਉਹਨਾਂ ਦਾ ਜੋ ਸੰਘਰਸ਼ ਹੈ ਲਾਈਫ ਦੇ ਵਿੱਚ ਔਰ ਇੱਥੋਂ ਤੱਕ ਪਹੁੰਚਣਾ ਔਰ ਇਨਾ ਕੁਛ ਇਨਾ ਆਪਣੇ ਮਾਪਿਓ ਦਾ ਨਾਮ ਰੋਸ਼ਨ ਕਰਨਾ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਨਾ ਔਰ ਇਹਨੀ ਹਿੰਮਤ ਵਿਖਾਉਣੀ ਸੋ ਇਹ ਜੀਆਂ ਭੈਣਾਂ ਦੇ ਉੱਤੇ ਫਿਲਮਾਂ ਬਣੀਆਂ ਚਾਹੀਦੀਆਂ ਨੇ ਔਰ ਮੇਰੀ ਦਿਲੋਂ ਇੱਛਾ ਹੈ ਕਿ ਮੈਂ ਉਹਨਾਂ ਦਾ ਰੋਲ ਅਦਾ ਕਰਾਂ ਔਰ ਮੇਰੀ ਸਾਗਾ ਯੂਨੀਸਿਸ ਨੂੰ ਕੇਬਲ 1 ਨੂੰ ਇਹ ਰਿਕੁਐਸਟ ਹੈ ਮੈਂ ਇਸ ਟਾਈਮ ਤੇ ਕੇਬਲ 1 ਦੀ ਹੀ ਫਿਲਮ ਕਰ ਰਹੀਆਂ ਕਾਂਸਟੇਬਲ ਹਰਜੀਤ ਕੌਰ ਉਹਨਾਂ ਨੇ ਹਮੇਸ਼ਾ ਹੀ ਰੀਅਲਿਸਟਿਕ ਸਿਨੇਮਾ ਨੂੰ ਕਾਚ ਦਿੱਤ ਹੈ ਹਮੇਸ਼ਾ ਕੋਸ਼ਿਸ਼ ਕੀਤੀ ਹੈ ਕਿ ਆਪਾਂ ਰੀਅਲ ਚੀਜ਼ਾਂ ਸੱਚੀਆਂ ਚੀਜ਼ਾਂ ਜੋ ਸਾਡੇ ਸਾਡੇ ਲੋਕਾਂ ਨੂੰ ਕੋਈ ਪ੍ਰੇਰਿਤ ਕਰ ਸਕੇ ਔਰ ਉਸ ਚੀਜ਼ਾਂ ਨੂੰ ਲੈ ਕੇ ਆਂਦਾ ਹੈ ਔਰ ਉਹਨਾਂ ਤੇ ਫਿਲਮਾਂ ਬਣਾਈਆਂ ਨੇ ਔਰ ਮੈਨੂੰ ਲੱਗਦਾ ਹੈ ਇਹ ਜਿਹੀਆਂ ਸ਼ਕਸ਼ੀ ਸ਼ਕਸ਼ੀਤਾਂ ਦੇ ਉੱਤੇ ਫਿਲਮ ਬਣਨੀ ਚਾਹੀਦੀ ਹੈ ਔਰ ਮੈਂ ਖੁਸ਼ਕਿਸਮਤ ਹੋਵਾਂਗੀ ਜੇ ਮੈਂ ਇਸ ਫਿਲਮ ਦੇ ਵਿੱਚ ਕੰਮ ਕਰਾਂ ਔਰ ਉਹਨਾਂ ਦਾ ਰੋਲ ਅਦਾ ਕਰਾਂ बिकॉज ਇੱਕ ਐਕਟਰ ਦੇ ਵਾਸਤੇ ਇੱਕ ਇਹੀ ਹੁਕ ਹੁੰਦੀ ਹੈ ਕਿ ਉਹ ਨਵੇਂ-ਨਵੇਂ ਕੈਰੈਕਟਰਸ ਨੂੰ ਪਲੇ ਕਰੇ ਔਰ ਖਾਸ ਕਰਕੇ ਇਹ ਜੇ ਕੈਰੈਕਟਰ ਨੂੰ ਜੋ ਇਨਾ ਮਜ਼ਬੂਤੀ ਭਰਿਆ ਹੋਵੇ ਔਰ ਰੈਸਲਰ ਦਾ ਕੈਰੈਕਟਰ ਔਰ ਕਿੱਥੋਂ ਆਪਣੀ ਜਰਨੀ ਸ਼ੁਰੂ ਕਰਕੇ ਸਾਰਿਆਂ ਨੂੰ ਇੰਟਰਸਟ ਹੋਊਗਾ ਕਿ ਉਹਨਾਂ ਦੀ ਬਾਇਓਪਿਕ ਜ਼ਰੂਰ ਵਿਖਣਾ ਚਾਹਣਗੇ ਵੀ ਉਹਨਾਂ ਨੇ ਕਿੱਥੋਂ ਸਟਰਗਲ ਸ਼ੁਰੂ ਕੀਤਾ ਕਿੱਥੇ ਪਹੁੰਚੇ ਔਰ ਕਿਸ ਤਰੀਕੇ ਦੇ ਨਾਲ ਆਪਣੀ ਜ਼ਿੰਦਗੀ ਦੀਆਂ ਮੁਸ਼ਕਲਾਂ ਸਾਹਮਣੇ ਦਾ ਸਾਹਮਣਾ ਕਰਦੇ ਹੋਏ ਇੱਕ ਕੁੜੀ ਹੋ ਕੇ ਯੂ ਨੋ ਇੰਡੀਆ ਪੱਧਰ ਦੇ ਉੱਤੇ ਆਪਣਾ ਪਿੰਡ ਦਾ ਆਪਣੇ ਸਟੇਟ ਦਾ ਆਪਣੇ ਘਰਦਿਆਂ ਦਾ ਨਾਮ ਰੌਸ਼ਨ ਕੀਤਾ ਸੋ ਇਹ ਬਹੁਤ ਹੀ ਵਿਧਾਈ ਦੀ ਗੱਲ ਹੈ ਪ੍ਰਾਊਡ ਦੀ ਗੱਲ ਹੈ ਸਾਡੇ ਵਾਸਤੇ ਸੋ ਉਹ ਪੜ੍ਹਨਾ ਵਾਸਤੇ ਵੀ ਜਿਹੜੀਆਂ ਉਹਨਾਂ ਨੂੰ ਵੇਕਿੰਗ ਅਨਕੋਰੇਜ ਹੁੰਦੀਆਂ ਨੇ ਸੋ ਮੈਂ ਬਸ ਕੁਝ ਗੱਲਾਂ ਲੈ ਕੇ ਆਈ ਸੀਗੀ ਤੁਹਾਡੇ ਵਾਸਤੇ ਮੈਨੂੰ ਬਹੁਤ ਚੰਗਾ ਲੱਗਾ ਸੀਗਾ ਮੈਂ ਤੁਹਾਨੂੰ ਪਿੱਛੇ ਦਿੱਲੀ ਧਰਨੇ ਤੇ ਵੀ ਮਿਲੀ ਸੀਗੀ ਜਦੋਂ ਤੁਸੀਂ ਪਹਿਲਵਾਨਾਂ ਦਾ ਜਿਹੜਾ ਧਰਨਾ ਲਾਇਆ ਸੀਗਾ ਉਦੋਂ ਵੀ ਅਸੀਂ ਤੁਹਾਨੂੰ ਸਪੋਰਟ ਕੀਤਾ ਸੀਗਾ ਉਦੋਂ ਵੀ ਅਸੀਂ ਤੁਹਾਡੇ ਲਈ ਲਾਈਵ ਕੀਤਾ ਸੀਗਾ ਤੁਹਾਡੀਆਂ ਪਿਕਚਰਾਂ ਸ਼ੇਅਰ ਕੀਤੀਆਂ ਸੀਗੀਆਂ ਤੁਹਾਡੇ ਲਈ ਆਏ ਸੀਗੇ ਔਰ ਹਮੇਸ਼ਾ ਮੈਨੂੰ ਲੱਗਦਾ ਹੈ ਕਿ ਸਾਨੂੰ ਸੱਚ ਦੀ ਆਵਾਜ਼ ਜਿਹੜੀ ਉਹ بلند ਕਰਨੀ ਚਾਹੀਦੀ ਹੈ ਔਰ ਤੁਹਾਡੇ ਵਰਗੀਆਂ ਭੈਣਾਂ ਤੇ ਸਾਨੂੰ ਫਕਰ ਹੈ ਔਰ ਅਸੀਂ ਤੁਹਾਡੀ ਆਵਾਜ਼ ਹਮੇਸ਼ਾ ਰੱਖਾਂਗੇ ਔਰ ਹਮੇਸ਼ਾ ਸਾਡਾ ਜਿਹੜਾ ਟੋਕਨ ਆਫ ਰਿਸਪੈਕਟ ਹੈ ਜਦੋਂ ਤੁਸੀਂ ਵਾਪਸ ਆਏ ਅਸੀਂ ਤੁਹਾਨੂੰ ਦਵਾਂਗੇ ਤੁਸੀਂ ਕਬੂਲ ਕਰਿਓ ਕਿਉਂਕਿ ਇਹ ਸਾਡੇ ਦਿਲੋਂ ਸਾਡੀ ਰਿਸਪੈਕਟ ਹੈ ਸਾਡੀ ਪੂਰੀ ਟੀਮ ਵੱਲੋਂ ਤੇ ਸਾਡੇ ਚੈਨਲ ਵੱਲੋਂ ਕੇਬਲ 1 ਚੈਨਲ ਵੱਲੋਂ ਔਰ ਸਾਡੀ ਕਨਸਟੇਬਲ ਹਰਜੀਤ ਕੌਰ ਵੱਲੋਂ ਤੁਹਾਡੇ ਵਾਸਤੇ ਇੱਕ ਟੋਕਨ ਆਫ ਰਿਸਪੈਕਟ ਹੈ ਐਂਡ ਅਸੀਂ ਹਮੇਸ਼ਾ ਹੀ ewomen ਇੰਪਾਵਰਮੈਂਟ ਦੀ ਗੱਲ ਕਰਦੇ ਆਂ ਸੋ ewomen ਇੰਪਾਵਰਮੈਂਟ ਨੂੰ ਲੈ ਕੇ ਅਸੀਂ ਫਿਲਮਾਂ ਦੀ ਗੱਲ ਕਰਦੇ ਆਂ ਔਰ ਰੀਅਲਿਸਟਿਕ ਸਟੋਰੀਜ਼ ਦੀ ਗੱਲ ਕਰਦੇ ਆਂ ਐਂਡ ਤੁਸੀਂ ਸਾਡੇ ਵਾਸਤੇ ਇੱਕ ਸੋਰਸ ਆਫ ਇਨਸਪੀਰੇਸ਼ਨ ਹੋ ਔਰ ਰਿਸਪੈਕਟ ਟੂ ਸੋ ਇਹ ਹੀ ਕੁਝ ਗੱਲਾਂ ਲੈ ਕੇ ਅੱਜ ਮੈਂ ਫੇਸਬੁੱਕ ਤੇ ਆਈ ਸੀਗੀ ਸੋ ਉਮੀਦ ਕਰਦੀ ਆਂ ਕਿ ਪੁੱਲ ਚੁੱਕ ਮਾਫ ਕਰਿਓ ਔਰ ਮੇਰੀਆਂ ਗੱਲਾਂ ਨੂੰ ਐਕਸੈਪਟ ਕਰਿਓ ਸੋ ਇਹ ਕੁਝ ਗੱਲਾਂ ਲੈ ਕੇ ਆਈ ਸੀਗੀ ਔਰ ਸਾਰਿਆਂ ਨੂੰ ਇਸ ਟਾਈਮ ਤੇ ਅੱਗੇ ਆ ਕੇ ਫੁਗਾਰ ਜੀ ਦੀ ਬਾਰੇ ਆਵਾਜ਼ ਰੱਖਣੀ ਚਾਹੀਦੀ ਹੈ ਔਰ ਉਹਨਾਂ ਦੀ ਸਪੋਰਟ ਕਰਨੀ ਚਾਹੀਦੀ ਹੈ ਔਰ ਉਹਨਾਂ ਨਾਲ ਖੜਨਾ ਚਾਹੀਦਾ ਹੈ ਸਾਡੀ ਪੈਣ ਹੈ ਵੀ ਸਾਡੇ ਦੇਸ਼ ਦਾ ਨਾਮ ਰੌਸ਼ਨ ਕੀਤਾ ਉਹਨਾਂ ਨੇ ਸੋ ਇਹ ਹੀ ਕੁਝ ਟੋਕਨ ਆਫ ਰਿਸਪੈਕਟ ਤੁਹਾਡੇ ਵਾਸਤੇ ਅਸੀਂ ਲੈ ਕੇ ਆਏ ਸੀਗੇ ਕਨਸਟੇਬਲ ਹਰਜੀਤ ਕੌਰ ਵੱਲੋਂ ਐਂਡ ਕਿਸਾਨ ਦੀ ਬੇਟੀ ਸੋਨੀਆ ਮਾਨ ਵੱਲੋਂ ਜੈ ਕਿਸਾਨ ਜੈ ਜਵਾਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 社交时代。